ਤੇ ਇੱਕ ਕੋਸ਼ਿਸ਼ ਕਰਿਓ ਕਿ ਹੜਤਾਲਾਂ ਧਰਨਿਆਂ ਤੋਂ ਬਚੀਏ, ਕਿਉਂਕਿ ਆਪਾਂ ਤਾਂ ਇਸੇ ਕੰਮ ਤੇ ਹੋ ਗਏ ਹੁਣ। ਪਹਿਲਾਂ ਨੌਕਰੀ ਲੈ ਲਓ, ਜਿਵੇਂ ਮਰਜ਼ੀ ਕਰੋ ਜੀ, ਨੌਕਰੀ ਦੇ ਦਿਓ। ਦੇ ਦਿੰਦੀ ਆ ਗਵਰਨਮੈਂਟਾਂ, ਦੇ ਦਿੰਦੀਆਂ ਨੌਕਰੀਆਂ। ਆਪਣੇ ਕੋਲ ਕੋਈ ਜਿੰਨਾ ਬਜਟ ਪਾਸ ਹੁੰਦਾ ਜਾਂ ਜਿੰਨਾ ਕੁ ਲੀਗਲ ਬਣਦਾ ਹੈ, ਪਾਸ ਕਰ, ਨਾਲ ਦੀ ਨਾਲ ਫਿਰ ਲਓ ਜੀ, ਹੁਣ ਸਾਨੂੰ ਇੱਥੇ ਆਹ ਕਰੋ ਜੀ, ਸਾਨੂੰ ਆਹ ਭੱਤਾ ਨਹੀਂ ਮਿਲਿਆ ਜੀ, ਉਹ ਨਹੀਂ ਕਰਿਆ, ਲਿਆਓ ਜੀ ਧਰਨਾ ਦੇਈਏ, ਬੱਸਾਂ ਰੋਕੀਏ। ਉਹਦੇ ਨਾਲ ਕੋਈ ਸਾਰੀ ਸਟੇਟ ਦੀ ਤਰੱਕੀ ਰੁਕ ਜਾਂਦੀ ਹੈ। ਉਹਦੇ ਨਾਲ ਨਾ ਸਟੇਟ ਦਾ ਇਹ ਇਮੇਜ ਚਲਾ ਜਾਂਦਾ, ਯਾਰ ਇੱਥੇ ਤਾਂ ਰੋਜ਼ ਹੀ ਹੜਤਾਲ ਰਹਿੰਦੀ ਹੈ। ਬੜੇ ਬੁਰੇ ਦਿਨ ਦੇਖ ਕੇ ਪੰਜਾਬ, ਬਹੁਤ ਦਰਦ ਝੱਲ ਕੇ ਪੰਜਾਬ ਠੀਕ ਹੋਇਆ। ਤੇ ਅੱਜ ਪੰਜਾਬ ਡੇ ਹੈ ਤੇ ਪੰਜਾਬ ਨੂੰ ਆਪਾਂ ਆਪਣੀ ਸੇਵਾ ਦੇਣੀ ਹੈ। ਜਿਹੜੀ ਧਰਤੀ ਹੈ, ਉਹਦੇ ਵੱਲੋਂ ਕੋਈ ਆਪਣੀ ਕਮੀ ਨਹੀਂ ਹੈਗੀ। 150 ਮਣ ਦਾਣੇ ਪੈਦਾ ਕਰਦੀ ਹੈ ਪੰਜਾਬ ਦੀ ਧਰਤੀ ਇੱਕ ਸਾਲ 'ਚ। 90 ਮਣ ਝੋਨਾ, 60 ਮਣ ਕਣਕ ਐਵਰੇਜ। ਹੋਰ ਸਰੋਂ ਵੀ, ਗੰਨਾ ਵੀ, ਬਾਜਰਾ ਵੀ, ਜੋ ਮਰਜ਼ੀ ਬੀਜ ਦੋ, ਹੋ ਜਾਂਦਾ। ਗੁਰੂਆਂ ਦੀ ਬਾਣੀ ਜਿਹੜੀ ਹੈ, ਪਵਿੱਤਰ ਬਾਣੀ, ਸਰਬੱਤ ਦਾ ਭਲਾ ਮੰਗਣ ਵਾਲੀ, ਉਹ ਲੱਖਾਂ ਸਪੀਕਰਾਂ 'ਚੋਂ ਸਵੇਰੇ ਸ਼ਾਮ ਗੂੰਜਦੀ ਹੈ। ਇੰਨੀ ਬਲੈਸਡ ਧਰਤੀ ਕਿਤੇ ਨਹੀਂ ਹੈਗੀ। ਪਰ ਇਹ ਧਰਤੀ ਨੂੰ ਛੱਡ ਕੇ ਜਾਣ ਦਾ ਇੱਕੋ ਹੀ ਕਾਰਨ ਹੋ ਸਕਦਾ ਕਿ ਕੋਈ ਬੰਦਾ ਐ ਆਪਦੀ ਧਰਤੀ ਨਹੀਂ ਛੱਡਦਾ ਕਿ ਉਹ ਸਿਸਟਮ ਤੋਂ ਰੁੱਸਿਆ ਹੋਇਆ। ਜਿਹੜੇ ਬਾਹਰਲੇ ਮੁਲਕਾਂ 'ਚ ਚਲੇ ਗਏ, ਉਹਨਾਂ ਨੂੰ ਵੀ ਵਾਪਸ ਬੁਲਾਵਾਂਗੇ। ਆ ਵੀ ਰਹੇ ਨੇ, ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ, ਕਿਉਂਕਿ ਉਹਨਾਂ ਮੁਲਕਾਂ 'ਚ ਵੀ ਅਨਰੈਸਟ ਸ਼ੁਰੂ ਹੋ ਗਈ ਹੁਣ। ਉਹ ਉੱਥੇ ਵੀ ਧਰਨੇ ਉਹਨਾਂ ਦੇ ਉਹ ਲਾਈ ਜਾਂਦੇ ਆ ਹੁਣ ਵੀ ਤੁਸੀਂ ਵਾਪਸ ਜਾਓ। ਤਾਂ ਇੱਥੇ ਆ ਕੇ ਕੰਮ ਕਰੀਏ, ਇੱਥੇ ਹੀ। ਆਪਣੀ ਕੌਮ ਤਾਂ ਰੁੱਖੀ ਮਿੱਸੀ ਖਾਣ ਵਾਲੀ ਹੈ ਔਰ ਦੂਜਿਆਂ ਵਾਸਤੇ ਲੰਗਰ ਲਾਉਣ ਵਾਲੀ ਕੌਮ ਹੈ ਆਪਣੀ ਤਾਂ। ਆਪਾਂ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੇ। ਸੋ ਡਟ ਕੇ ਸੇਵਾ ਕਰੋ, ਜਿਹੜੀ ਵੀ ਕੁਰਸੀ ਮਿਲੂਗੀ, ਉਹ ਕੁਰਸੀ ਤੇ ਬੈਠ ਕੇ ਉਸ ਕੁਰਸੀ ਨਾਲ ਇਨਸਾਫ ਕਰਿਓ। ਤੇ ਬਾਅਦ ਚ ਗੱਲਾਂ ਹੋਣ, ਜਦੋਂ ਤੁਹਾਡੀ ਬਦਲੀ ਹੋਵੇ ਜਾਂ ਕੋਈ ਤੁਸੀਂ ਕਿਤੇ ਹੋਰ ਤਰੱਕੀ ਕਰਕੇ ਜਾਓ, ਤਾਂ ਲੋਕ ਗੱਲਾਂ ਕਰਨ, ਯਾਰ ਇਸ ਕੁਰਸੀ ਤੇ ਇੱਕ ਬੰਦਾ ਬੈਠਾ ਹੁੰਦਾ ਸੀ, ਉਹ ਆਇਆ ਸੀ ਤਾਂ ਉਹਨੇ ਯਾਰ ਲੋਕਾਂ ਦੀ ਬੜੀ ਸੇਵਾ ਕੀਤੀ ਸੀ। ਕਈ ਅਫਸਰ ਇਹੋ ਜਿਹੇ ਹੁੰਦੇ ਨੇ ਜਾਂ ਕਈ ਕਰਮਚਾਰੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੀ ਤਰੱਕੀ ਜਾਂ ਬਦਲੀ ਹੋਣ ਤੇ ਲੋਕ ਅਫਸੋਸ ਕਰਦੇ ਕਿ ਯਾਰ ਜਾਣਾ ਨਹੀਂ ਚਾਹੀਦਾ ਸੀ। ਕਈ ਇਹੋ ਜਿਹੇ ਨੇ ਜਿਨ੍ਹਾਂ ਨੇ ਕੁਰਸੀ ਦਾ ਇੰਨਾ ਮਿਸਯੂਜ਼ ਕਰਨਾ ਹੁੰਦਾ ਹੈ ਕਿ ਉਹਨਾਂ ਦੇ ਬਦਲੀ ਹੋਣ ਤੇ ਲੋਕ ਖੰਡ ਪਾਠ ਵੀ ਖੁਲ੍ਹਾਉਂਦੇ ਆ ਵੀ ਸ਼ੁਕਰ ਹੈ ਯਾਰ, ਖਹਿੜਾ ਛੁੱਟਿਆ।